ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਪਿੰਡ ਸ਼ਹੀਦੇ ਸ਼ਾਹ ਦੀ ਸੰਗਤ ਦਾ, ਜਿਨ੍ਹਾਂ ਨੇ ਨਵਾਂ ਗੁਰਦੁਆਰਾ ਸਾਹਿਬ ਦਾ ਲੈਂਟਰ ਪਾ ਰਹੇ ਨੇ। ਇਹ ਬੜੇ ਵਧਾਈ ਦੇ ਪਾਤਰ ਨੇ। ਗੁਰਦੁਆਰਾ ਸਾਹਿਬ ਦੇ ਪਿੰਡ ਵਿੱਚ ਬਣਿਆ ਸੀ ਪਹਿਲਾਂ ਵੀ, ਪਰ ਉੱਥੇ ਜਗ੍ਹਾ ਥੋੜੀ ਸੀ। ਹੁਣ ਇਹ ਖੁੱਲੇ ਮੈਦਾਨ ਵਿੱਚ ਬੜੀ ਖੁੱਲੀ ਜਗ੍ਹਾ ਹੈ, ਸੜਕ ਦੇ ਉੱਪਰ ਇਹ ਜਿਹੜਾ ਗੁਰਦੁਆਰਾ ਬਣੇਗਾ, ਇਲਾਕੇ ਨੂੰ ਵੀ ਸੁੱਖ ਹੋਵੇਗਾ ਗੁਰਦੁਆਰੇ ਦਾ। ਸਾਰਾ ਪਿੰਡ ਹੀ ਨਗਰ ਪੰਚਾਇਤ ਸ਼ਹੀਦੇ ਸ਼ਾਹ ਦਾ ਸਾਰਿਆਂ ਦਾ ਧੰਨਵਾਦ, ਜਿਨ੍ਹਾਂ ਨਵੀਂ ਬਿਲਡਿੰਗ ਦਾ ਲੈਂਟਰ ਪਾਇਆ। ਮੈਂ ਸਾਰੇ ਪਿੰਡ ਦਾ ਧੰਨਵਾਦ ਕਰਦਾ, ਜਿੰਨੀਆਂ ਸੰਗਤਾਂ ਇੱਥੇ ਆਈਆਂ ਨੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਪੰਚਾਇਤ ਤੇ ਸਮੂਹ ਸੰਗਤ ਪਿੰਡ ਸੈਦੇ ਸ਼ਾਹ ਦੀ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਕਾਲੀ ਦਲ ਵਾਰਸ ਪੰਜਾਬ ਵੱਲੋਂ, ਕਿਉਂਕਿ ਇਹ ਜੋ ਕਾਰਜ ਹੈ ਪ੍ਰਮਾਤਮਾ ਦਾ, ਗੁਰੂ ਘਰ ਦਾ, ਇਹ ਬੜਾ ਵੱਡਾ ਕਾਰਜ ਹੈ। ਦੋ ਕਿੱਲੇ ਜ਼ਮੀਨ ਜਿਹੜੀ ਹੈ ਉਹਦੇ ਵਿੱਚ ਗੁਰੂ ਘਰ ਤਿਆਰ ਹੋ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਰੇ ਇਲਾਕੇ ਨੂੰ ਇਸ ਚੀਜ਼ ਦਾ ਬੜਾ ਵੱਡਾ ਸੁੱਖ ਬਣਨਾ ਹੈ। ਅਸੀਂ ਸਾਰੀ ਨਗਰ ਪੰਚਾਇਤ ਦਾ ਤੇ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਨਗਰ ਐਵੇਂ ਮਿਲ ਜੁਲ ਕੇ ਹੋਰ ਵੀ ਸੇਵਾਵਾਂ ਜਿਹੜੀਆਂ ਨੇ ਇਲਾਕੇ ਭਰ ਦੇ ਵਿੱਚ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੌਜੀ ਸਾਹਿਬ ਨੂੰ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਪਿੰਡ ਸ਼ਹੀਦੇ ਸ਼ਾਹ ਤੇ ਪਿੰਡ ਸ਼ਹੀਦੇ ਸ਼ਾਹ ਦੀ ਸੰਗਤ, ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਨਗਰ ਦੀ ਪੰਚਾਇਤ, ਜਿਨ੍ਹਾਂ ਨੇ ਰਲ ਕੇ ਬਹੁਤ ਸੋਹਣੇ ਤਰੀਕੇ ਦੇ ਨਾਲ ਖੁੱਲੀ ਥਾਂ ਤੇ ਤੇ ਰੋਡ ਤੇ ਗੁਰਦੁਆਰਾ ਸਾਹਿਬ ਬਣਾਇਆ ਹੈ। ਗੁਰੂ ਦੀ ਕਿਰਪਾ ਸਦਕਾ ਅੱਜ ਦੀ ਜਿਹੜੀ ਸਮੇਂ ਦੀ ਲੋੜ ਹੈ ਕਿ ਮਰਨ ਜਨਮ ਤਾਂ ਗੁਰੂ ਪਰਮਾਤਮਾ ਪਰਮੇਸ਼ਰ ਦਾ ਹੁਕਮ ਹੈ, ਉਹਦੇ ਮੁਤਾਬਕ ਘਰਾਂ ਦੇ ਵਿੱਚ ਬਹੁਤ ਘੱਟ ਜਗ੍ਹਾ ਹੁੰਦੀ ਹੈ। ਇਹਨਾਂ ਨੇ ਬਹੁਤ ਵਧੀਆ ਚੋਣ ਕੀਤੀ ਹੈ ਕਿ ਜਿਹੜੀ ਅੱਜ ਦੀ ਸਮੇਂ ਦੀ ਰਿਕੁਆਇਰਮੈਂਟ ਹੈ ਉਹਦੇ ਮੁਤਾਬਕ ਗੁਰਦੁਆਰਾ ਸਾਹਿਬ ਰੋਡ ਤੇ ਬਣਾਉਣ ਲੱਗੇ ਨੇ। ਮੈਂ ਇਹਨਾਂ ਸੰਗਤਾਂ ਦਾ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਕਿਰਪਾ ਸਦਕਾ ਬਹੁਤ ਹੀ ਬਹੁਤ ਪਿੰਡ ਅਕਾਲੀਆਂ ਵਾਲੇ ਦੀ ਨਗਰ ਪੰਚਾਇਤ ਦੇ ਪਿੰਡ ਦੇ ਜਿੰਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹਨਾਂ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਾਫੀ ਸਮੇਂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਵਧੀਆ ਸੇਵਾ ਕਰ ਰਹੇ ਨੇ। ਸਤਿਗੁਰ ਸੱਚੇ ਪਾਤਸ਼ਾਹ ਇਸੇ ਤਰੀਕੇ ਨਾਲ ਇਹਨਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾ ਪੂਰੀ ਕਰਵਾਉਣ ਤੇ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ ਇੱਧਰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਨਗਰ ਵੱਲੋਂ, ਜਿੰਨੇ ਸੰਗਤ ਮੇਰੇ ਇਲਾਕੇ ਦੇ ਆਣ ਨੇੜੇ ਦੇ ਪਿੰਡਾਂ ਵਿੱਚੋਂ ਆਈ ਏ, ਬਹੁਤ ਸਤਿਕਾਰਯੋਗ ਨੇ, ਬਹੁਤ ਬਹੁਤ ਇਹਨਾਂ ਦਾ ਸਾਨੂੰ ਸਹਿਯੋਗ ਮਿਲਿਆ ਹੈ। ਬਹੁਤ ਬਹੁਤ ਧੰਨਵਾਦ ਏ। ਉਸ ਤੋਂ ਵੱਧ ਹੀ ਸਾਡੇ ਸਾਰੇ ਨਗਰ ਦੇ ਐਨ ਆਰ I ਵੀਰ, ਮੇਰੇ ਭਰਾ, ਭਤੀਜੇ, ਵੱਡੇ ਬਜ਼ੁਰਗ, ਜਿਨ੍ਹਾਂ ਨੇ ਬਹੁਤ ਵੱਡਾ ਸਾਥ ਐਨ ਆਰ I ਵੀਰਾਂ ਨੇ ਸਾਡਾ ਦਿੱਤਾ ਹੈ। ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਤਰੱਕੀਆਂ ਬਖਸ਼ੇ, ਸਾਰੇ ਇਲਾਕੇ ਦੇ ਮਿਹਰ ਭਰੇ ਹੱਥ ਰੱਖੇ, ਸਾਰੇ ਨਗਰ ਨਿਵਾਸੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਖੜੇ ਆ ਜੀ ਅੱਜ ਪਿੰਡ ਸ਼ੈਦੇ ਸ਼ਾਹ ਤੇ ਬੜੀ ਗੁਰੂ ਦੀ ਕਿਰਪਾ ਹੋਈ ਹੈ ਇਸ ਨਗਰ ਤੇ। ਅੱਜ ਲੈਂਟਰ ਪੈ ਰਿਹਾ ਹੈ ਤੇ ਵੀਰ ਜੀ ਨੇ ਪਹਿਲਾਂ ਵੀਰ ਜੀ ਆਪਣਾ ਨਾਮ ਦੱਸਿਓ।
ਅਵਤਾਰ ਸਿੰਘ ਜੀ ਠੇਕੇਦਾਰ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਨਗਰ ਦਾ ਉਪਰਾਲਾ ਹੈ?
ਨਗਰ ਦਾ ਉਪਰਾਲਾ ਵੀਰ ਜੀ ਬਹੁਤ ਵਧੀਆ ਜੀ। ਸਾਰੇ ਨਗਰ ਦੇ ਸਹਿਯੋਗ ਨਾਲ, ਐਨ ਆਈ ਵੀਰਾਂ ਦੇ ਭਰਾਵਾਂ ਦੇ ਸਹਿਯੋਗ ਨਾਲ, ਬਾਹਰ ਦੇ ਇਲਾਕੇ ਦੇ ਸਹਿਯੋਗ ਨਾਲ, ਬਾਬਾ ਜੀ ਹਰਾਂ ਦੇ ਸਹਿਯੋਗ ਨਾਲ ਇਹ ਏਡਾ ਵੱਡਾ ਕਾਰਜ ਆਰੰਭਿਆ ਸੀ। ਵਾਹਿਗੁਰੂ ਨੇ ਕਿਰਪਾ ਕੀਤੀ, ਅੱਜ ਲੈਂਟਰ ਪਾਉਂਦੇ ਪਏ ਆ, ਉਹਨੇ ਬਖਸ਼ਿਸ਼ ਕੀਤੀ ਆ ਜੀ। ਉਹਦੀ ਕਿਰਪਾ ਨਾਲ ਅੱਜ ਲੈਂਟਰ ਪੈ ਗਿਆ। ਫਿਰ ਉੱਪਰਲੇ ਲੈਂਟਰ ਦੀ ਤਿਆਰੀ ਕਰਦੇ ਆ ਜੀ ਐਨ ਆਰ ਵੀਰਾਂ ਨੂੰ ਤੇ ਪਿੰਡ ਦੇ ਸਹਿਯੋਗ ਦੇ।
ਕਿੰਨੇ ਸਕੁਅਰ ਫੁੱਟ ਹੈ ਜੀ ਇਹ?
ਇਹ ਤਕਰੀਬਨ ਸੱਤ ਹਜ਼ਾਰ ਸਕੁਅਰ ਫੁੱਟ ਆ ਜੀ।
ਅੱਛਾ ਜੀ।
ਹਾਂਜੀ।
ਤੇ ਹੋਰ ਮੇਰੇ ਹਿਸਾਬ ਨਾਲ ਆਪਣੇ ਇਲਾਕੇ 'ਚ ਐਡਾ ਵੱਡਾ ਗੁਰੂ ਘਰ ਅਜੇ ਤੱਕ ਇਹ-
ਗੁਰੂ ਘਰ ਤਾਂ ਬਹੁਤ ਆ ਨਾ, ਪਰ ਵੱਡੇ ਵੱਡੇ ਨੇ, ਪਰ ਆਪਣੇ ਇਲਾਕੇ ਦੇ ਹਿਸਾਬ ਨਾਲ ਸਾਡੇ ਜਿੰਨੇ ਕੁ ਨਗਰ ਦੇ ਹਿਸਾਬ ਮੁਤਾਬਕ ਅਸੀਂ ਬਹੁਤ ਵੱਡਾ ਉਪਰਾਲਾ ਕੀਤਾ ਜੀ।
ਅੱਛਾ, ਚਲੋ ਜੀ, ਧੰਨਵਾਦ ਤੁਹਾਡਾ ਜੀ।
ਹਾਂਜੀ।
ਇਹ ਠੇਕੇਦਾਰ ਸਾਹਿਬ ਆ ਜੀ ਜਿਹੜੇ ਇਸ ਕੰਮ ਨੂੰ ਸੰਭਾਲ ਰਹੇ ਨੇ ਤੇ ਬੜੀ ਵੱਡੀ ਜ਼ਿੰਮੇਵਾਰੀ ਇਹਨਾਂ ਤੇ ਵੀ। ਤੇ ਵੀਡੀਓ ਨੂੰ ਨਾ ਸ਼ੇਅਰ ਕਰਿਆ ਜੇ। ਸਾਰੇ ਸਾਡੇ ਇੱਧਰ ਵੀਰ ਵੀ ਖੜੇ ਹੋਏ ਨੇ ਤੇ ਬੜਾ ਸੋਹਣਾ ਤੁਸੀਂ ਵੇਖੋ ਵੀ ਆ ਗੁਰੂ ਘਰ ਦੀ ਜਿਹੜੀ ਇਮਾਰਤ ਬਣਨ ਲੱਗੀ ਆ ਤੇ ਇੱਧਰ ਸਾਰੀ ਆ ਪਾਰਕਿੰਗ ਆ, ਆ ਵੇਖੋ ਕਿੰਨੀ ਖੁੱਲੀ ਆ ਤੇ ਸਾਰੇ ਵੀਰ ਸੇਵਾਦਾਰ ਲੱਗੇ ਹੋਏ ਆ।
ਬਣਾ ਰਹੇ ਆ ਜੀ ਅਸੀਂ ਇੱਥੇ ਕਮਿਊਨਿਟੀ ਹਾਲ ਬਣਾ ਰਹੇ ਨਾਲ।
ਹਾਂਜੀ। ਅੱਛਾ, ਕਮਿਊਨਿਟੀ ਆ।
ਕਮਿਊਨਿਟੀ ਹਾਲ ਬਣਾ ਰਹੇ ਆ ਉਹ ਸ਼ੈੱਡ ਤੋਂ ਪਰਲੇ ਪਾਸੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉਹ ਵੀ ਅਸੀਂ ਸ਼ੁਰੂ ਕਰ ਰਹੇ ਹਾਂ ਲੈਂਟਰ ਪਾ ਕੇ, ਉਸ ਤੋਂ ਬਾਅਦ ਅਸੀਂ ਕਮਿਊਨਿਟੀ ਹਾਲ ਸ਼ੁਰੂ ਕਰਨਾ ਜੀ।
ਅੱਛਾ ਜੀ।
ਹਾਂਜੀ
ਉਹ ਸਾਹਮਣੇ ਉਹ ਪਾਰਕਿੰਗ ਬਣੀ ਹੋਈ ਹੈ ਜੀ, ਹੈਂ?
ਹਾਂਜੀ, ਉਹ ਪਾਰਕਿੰਗ ਬਣੀ ਹੋਈ ਹੈ ਜੀ।
ਹਾਂ, ਸਾਹਮਣੇ ਉਹ ਪਾਰਕਿੰਗ ਬਣੀ ਹੈ ਜੀ, ਵਿੱਚ ਝੂ- ਝੂਲੇ ਵਗੈਰਾ ਲੱਗੇ ਹੋਏ ਆ। ਬੜਾ ਸੋਹਣਾ ਨਗਰ ਨੇ ਉਪਰਾਲਾ ਕੀਤਾ ਹੋਇਆ ਹੈ ਤੇ ਆਹ ਬਹੁਤ ਸੋਹਣੀ ਪਾਰਕਿੰਗ ਆ ਤੇ ਲਾਗੇ ਹੀ ਨਾਲ ਦੇਖੋ ਆ ਗੁਰੂ ਘਰ ਦੀ ਇਮਾਰਤ ਬਣਦੀ ਪਈ ਆ ਤੇ ਆ ਸਾਡੇ ਵੀਰ ਜਿਹੜੇ ਠੇਕੇਦਾਰ ਸਾਹਿਬ ਨੇ ਉਹ ਖੜੇ ਨੇ। ਠੀਕ ਹੈ।